ਬਿਜਲੀ ਮੁਲਾਜ਼ਮ ਸਾਂਝਾ ਫਰੰਟ ਵੱਲੋਂ ਅੱਜ ਬਿਜਲੀ ਬੋਰਡ ਦਫ਼ਤਰ ਫਾਜ਼ਿਲਕਾ ਵਿਖੇ ਹੜਤਾਲ ਕੀਤੀ ਗਈ ਸਮੂਹਿਕ ਛੁੱਟੀ ਦੇ ਰੂਪ ਵਿੱਚ ਅਤੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇੱਥੇ ਬੋਲਦੇ ਹੋਏ ਬਿਜਲੀ ਮੁਲਾਜ਼ਮਾਂ ਨੇ ਦੱਸਿਆ ਕਿ ਸਰਕਾਰ ਵੱਲੋਂ ਉਹਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕੀਤੀਆਂ ਜਾ ਰਹੀਆਂ। ਜੇਕਰ ਕੰਮ ਕਰਨ ਦੇ ਦੌਰਾਨ ਕਿਸੇ ਮੁਲਾਜ਼ਮ ਦੀ ਕੋਈ ਘਟਨਾ ਵਾਪਰ ਜਾਂਦੀ ਹੈ ਤਾਂ ਉਸ ਨੂੰ ਸ਼ਹੀਦ ਦਾ ਦਰਜਾ ਦੇ ਕੇ 1 ਕਰੋੜ ਰੁਪਇਆ ਮੁਆਵਜ਼ਾ ਦਿੱਤਾ ਜਾਵੇ ਅਤੇ ਠੇਕਾ ਪ੍ਰਣਾਲੀ ਸਿਸਟਮ ਬੰਦ ਕੀਤਾ ਜਾਵੇ, ਪੈਨਸ਼ਨ ਪੁਰਾਣੀ ਲਾਗੂ ਕੀਤੀ ਜਾਵੇ। ਹੋਰ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਅੱਜ PSEB joint forum ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ, Association of Engineer, Junior Engineer Association, ਉਹਨਾਂ ਦੀ ਸਾਂਝੀ ਜੋ ਕਾਲ ਸੀਗੀ, ਮਾਸ ਕੈਜੂਅਲ ਲੀਵ ਤੇ ਗਏ ਨੇ ਸਾਰੇ ਪੰਜਾਬ ਦੇ ਅੰਦਰ, ਕਿਉਂਕਿ ਲਗਾਤਾਰ ਕੁਝ ਮੰਗਾਂ ਨੇ, ਅਹਿਮ ਮੰਗਾਂ, ਜਿਨ੍ਹਾਂ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ, ਉਹਨਾਂ ਨੇ ਆਪਦੀਆਂ ਮੰਗ ਕੇ 31 ਜੁਲਾਈ ਨੂੰ, ਉਹਦੇ ਬਾਅਦ ਸਹਿਮਤੀ ਦੇਣ ਤੋਂ ਬਾਅਦ ਉਹ ਲਾਗੂ ਨਹੀਂ ਕਰ ਰਿਹਾ। ਉਸ ਤੋਂ ਬਾਅਦ ਲਗਾਤਾਰ ਜਿਹੜੀ ਦੂਸਰੀ ਮੀਟਿੰਗ 6/9 ਨੂੰ ਹੋਈ, ਪਿੱਛੇ ਫਿਰ ਉਹਨਾਂ ਨੇ ਜਿਹੜੀ ਹਰਭਜਨ ਸਿੰਘ ਈਟੀਓ ਜਿਹੜੇ ਬਿਜਲੀ ਮੰਤਰੀ ਨੇ, ਉਹਨਾਂ ਦੀ ਨੁਮਾਇੰਦਗੀ 'ਚ ਉਹਨਾਂ ਦੀ ਪ੍ਰਧਾਨਗੀ ਹੇਠ ਮੀਟਿੰਗ ਹੋਈ। ਪਰ ਦੋਸਤੋ, ਇਹਨਾਂ ਦੀ ਮੀਟਿੰਗ ਕਰਨ ਦੀ ਬਜਾਏ ਇਹਨਾਂ ਨੇ ਜਿਹੜਾ ਉਹ ਮੰਗਾਂ ਮੰਨੀਆਂ ਸੀਗੀਆਂ, ਉਹਨਾਂ ਦੀ ਕੋਈ ਸਰਕੂਲਰ ਜਾਰੀ ਨਹੀਂ ਕੀਤਾ। ਉਹਨਾਂ ਮੰਗਾਂ ਤੇ ਸਹਿਮਤੀ ਜ਼ਰੂਰ ਪ੍ਰਗਟ ਕਰਦੇ ਨੇ ਵੀ ਤੁਹਾਡੀਆਂ ਜਾਇਜ਼ ਨੇ ਮੰਗਾਂ। ਉਹਨਾਂ ਵਿੱਚ ਕੀ ਹੈ, ਜਿਹੜੀ ਬਿਜਲੀ ਕਰਮਚਾਰੀ ਜਿਹੜਾ ਡਿਊਟੀ ਕਰਦੇ ਸਮੇਂ ਵਿਛੜ ਜਾਂਦੇ ਨੇ, ਜਿਹਦੀ ਮੌਤ ਹੋ ਜਾਂਦੀ ਹੈ ਐਕਸੀਡੈਂਟ ਦੇ ਕਾਰਨ, ਉਹਨਾਂ ਨੂੰ ਪੰਜਾਬ ਪੈਟਰਨ ਤੇ ਜਿਵੇਂ ਸੁਰੱਖਿਆ ਫੋਰਸਾਂ ਨੂੰ 1 ਕਰੋੜ ਰੁਪਏ ਦਾ ਮੁਆਵਜ਼ਾ ਰਾਸ਼ੀ ਜਾਰੀ ਕੀਤੀ ਹੈ, ਉਹ ਵੀ ਜਿਹੜੀ ਸੁਰੱਖਿਆ ਬਲਾਂ ਨੂੰ ਸਹਾਇਤਾ ਦੇ ਰਹੇ ਨੇ, ਉਹ ਹੀ ਬਿਜਲੀ ਮੁਲਾਜ਼ਮਾਂ ਨੂੰ ਡਿਮਾਂਡ ਕਰਦੇ ਨੇ 1 ਕਰੋੜ ਰੁਪਏ ਦਾ ਮੁਆਵਜ਼ਾ ਰਾਸ਼ੀ ਦਿੱਤੀ ਜਾਵੇ। 9/16 ਪ੍ਰਮੋਸ਼ਨ ਸਕੇਲ 295/19 ਜਿਹੜੇ ਲਗਾਤਾਰ ਲੜ ਰਹੇ ਨੇ, ਉਹਨਾਂ ਦੇ ਜਿਹੜੀ ਤਨਖਾਹ ਰਿਲੀਜ਼ ਕਰਨ ਦੀ ਹੈ। ਤੇ ਹੋਰ ਜਿਹੜੀਆਂ ਮੰਗਾਂ ਜਿਹੜੇ ਨੇ, 9/16 ਤੋਂ ਬਾਅਦ 23 ਸਾਲਾਂ ਸਕੇਲ ਜਿਹੜਾ ਉਹ ਨਹੀਂ ਦੇ ਰਹੇ। ਜਿਹੜੇ 17/7/20 ਤੋਂ ਬਾਅਦ ਜਿਹੜੇ ਭਰਤੀ ਹੋਏ ਨੇ ਜਿੰਨੇ ਮੁਲਾਜ਼ਮ, ਉਹਨਾਂ ਨੂੰ ਜਿਹੜੇ ਕੇਂਦਰੀ ਪੈਟਰਨ ਤੇ ਜਿਹੜਾ ਤਨਖਾਹ ਸਕੇਲ ਲਾਗੂ ਕਰ ਰਹੇ ਨੇ, ਜਦੋਂ ਕਿ ਸਾਡੀ ਲਗਾਤਾਰ ਡਿਮਾਂਡ ਹੈ, ਕਿਉਂਕਿ ਪੰਜਾਬ ਦੇ ਅੰਦਰ ਬਿਜਲੀ ਮੁਲਾਜ਼ਮ ਕੰਮ ਕਰ ਰਹੇ ਨੇ, ਉਹ ਪੰਜਾਬ ਸਰਕਾਰ ਦੇ ਸਕੇਲ ਦੇਣੇ ਚਾਹੀਦੇ ਨੇ। ਅੱਜ ਤੱਕ ਇਤਿਹਾਸ ਇਹ ਹੋਇਆ ਹੈ ਵੀ ਜਦੋਂ ਵੀ ਕਦੇ ਹੋਇਆ ਹੈ, ਉਹ ਦੂਸਰੇ ਸਟੇਟਾਂ ਵਾਲੇ ਸਾਡੇ ਪੰਜਾਬ ਦਾ ਸਕੇਲ ਮੰਗਦੇ ਨੇ, ਪਰ ਸਾਡੇ ਪਹਿਲਾ ਮੌਕਾ ਹੈ ਜਿਹੜੀ ਸਾਡੀ ਸਰਕਾਰ ਹੈ ਉਹ ਕੇਂਦਰ ਦੇ ਜਿਹੜੇ ਪੈਟਰਨ ਤੇ ਜਿਹੜੀ ਸਾਨੂੰ ਸਕੇਲ ਦੇਣ ਜਾ ਰਹੀ ਹੈਗੀ। ਸਾਡੀ ਡੀਏ ਦੀ ਕਿਸ਼ਤਾਂ ਰੁਕੀਆਂ ਹੋਈਆਂ, ਉਹ ਕਿਸ਼ਤਾਂ ਰਿਲੀਜ਼ ਨਹੀਂ ਕਰ ਰਹੇ। ਸਾਡੇ ਪੇ ਸਕੇਲ ਰੁਕੇ ਹੋਏ ਨੇ, ਉਹਨਾਂ ਦੇ ਏਰੀਅਰ ਰੁਕਿਆ ਉਹਨਾਂ ਦਾ, ਜਿਹੜੇ ਆਰਟੀਐਮ ਤੋਂ ਓਸੀ ਦਾ ਉਹਨਾਂ ਦਾ ਮਤਲਬ ਬਣਿਆ ਪੇ ਬੈਂਡ ਨਹੀਂ ਜਾਰੀ ਕੀਤਾ। ਇਸ ਤਰ੍ਹਾਂ ਸਾਡੀਆਂ ਅਨੇਕਾਂ ਮੰਗਾਂ ਨੇ ਜਿਹੜੀਆਂ ਲਮਕਾ ਅਵਸਥਾ ਦੇ ਨੇ। ਸਾਡੇ ਬਿਜਲੀ ਮੰਤਰੀ ਲਗਾਤਾਰ ਸਾਨੂੰ ਕਹਿ ਰਹੇ ਨੇ ਵੀ ਤੁਹਾਡੀਆਂ ਮੰਗਾਂ ਜਾਇਜ਼ ਨੇ, ਪਰ ਜਦੋਂ ਫਾਈਨੈਂਸ਼ੀਅਲੀ ਗੱਲ ਆਉਂਦੀ ਹੈ ਵੀ ਸਾਡੀ ਜਾਂ ਤਾਂ ਇਹ ਨਹੀਂ ਕਹਿੰਦੇ ਵੀ ਸਾਡੇ ਕੋਲ ਘਾਟੇ ਸੌਦਾ ਹੈਗਾ, ਕਿਉਂਕਿ ਅਸੀਂ ਇਹ ਨਹੀਂ ਕਹਿੰਦੇ ਕਿਸੇ ਨੂੰ ਸਹੂਲਤ ਦੇਣੀ ਹੈ, ਦਿਓ ਤੁਸੀਂ, ਪਰ ਆਪਣੀ ਤਰਜ਼ ਤੇ ਨਾ ਦਿਓ ਨਾ। ਵੀ ਸਾਡਾ ਜਿਹੜਾ ਇੱਕ ਅਦਾਰਾ ਕਮਰਸ਼ੀਅਲ ਅਦਾਰਾ ਹੈ, ਜਿਹੜਾ ਕਮਾਊ ਪੁੱਤ ਹੈ ਬਿਜਲੀ ਬੋਰਡ ਪੰਜਾਬ ਸਰਕਾਰ ਦਾ, ਇਸ ਨੂੰ ਕੌਡੀਆਂ ਦੇ ਭਾਅ ਵੇਚਿਆ ਜਾ ਰਿਹਾ ਹੈ। ਜਦੋਂ ਜੀਵੀਕੇ ਥਰਮਲ ਪਲਾਂਟ ਇਹਨਾਂ ਨੇ ਲਿਆ ਪੰਜਾਬ ਸਰਕਾਰ ਨੇ, ਉਦੋਂ ਇਹ ਡਿਮਾਂਡ ਕਰਦੇ ਸੀ, ਵੇਖੋ ਅਸੀਂ ਮਤਲਬ ਪ੍ਰਾਈਵੇਟ ਥਰਮਲ ਪਲਾਂਟ ਅਸੀਂ ਖਰੀਦ ਲਿਆ, ਅਸੀਂ ਇਹ ਸਮਝਦੇ ਹਾਂ ਉਹ ਚਿੱਟਾ ਹਾਥੀ ਨਾਲ ਲਿਆ, ਕਿਉਂ ਜਿਹੜੀ ਕੰਪਨੀ ਉਹਨੂੰ ਨਹੀਂ ਚਲਾ ਸਕੀ, ਅਸੀਂ ਪੰਜਾਬ ਸਰਕਾਰ ਇਹ ਦਾਅਵਾ ਕਰਦੀ ਹੈ ਵੀ ਅਸੀਂ ਇਹਨੂੰ ਚਲਾ ਕੇ ਦਿਖਾਵਾਂਗੇ। ਇਹ ਚਿੱਟਾ ਹਾਥੀ ਉਹਨੂੰ ਮਤਲਬ ਖਰੀਦ ਲਿਆ ਇਹਨੂੰ। ਇਸ ਲਈ ਲਗਾਤਾਰ ਦੇਖਦੇ ਹਾਂ ਵੀ ਕਿਸਾਨਾਂ ਨੂੰ ਫਰੀ ਬਿਜਲੀ ਨਾਂ ਤੇ ਜਾਂ ਜਿਹੜੇ ਹੁਣ ਦੇਖੋ ਜਿਹੜੇ ਆਮ ਲੋਕਾਂ ਤੇ ਕਿਵੇਂ ਭਾਰ ਪਾਇਆ, 7 ਕਿਲੋਵਾਟ ਤੱਕ ਜਿਹੜੇ ਖਪਤਕਾਰ ਨੇ ਉਹਨਾਂ ਨੂੰ 5 ਰੁਪਏ, ਜਿਹੜੀ ਕਾਂਗਰਸ ਸਰਕਾਰ ਸੀ, ਲਾਸਟ ਚੰਨੀ ਸਾਹਿਬ ਮੁੱਖ ਮੰਤਰੀ ਸੀ, ਉਹਨਾਂ ਨੇ ਸਬਸਿਡੀ ਜਾਰੀ ਕੀਤੀ ਸੀ ਵੀ 7 ਕਿਲੋਵਾਟ ਦੇ ਜਿਹੜੇ ਖਪਤਕਾਰ ਨੇ ਉਹਨਾਂ ਨੂੰ 3 ਰੁਪਏ ਪਰ ਕਿਲੋਵਾਟ ਪਰ ਯੂਨਿਟ ਦੇ ਹਿਸਾਬ ਨਾਲ ਸਬਸਿਡੀ ਦਿੱਤੀ ਸੀ। ਪਰ ਜਦੋਂ ਇਹਨਾਂ ਦੀ ਸਰਕਾਰ ਆਈ, ਪਰਸੋਂ ਫੈਸਲਾ ਕਰਕੇ ਹਟੇ ਨੇ, ਇਹਨਾਂ ਸਰਕੂਲਰ ਵੀ ਜਾਰੀ ਕਰਤਾ ਵੀ ਜਿਹੜੀ ਸਬਸਿਡੀ ਆ ਉਹ ਖਤਮ ਹੈ। ਹੁਣ ਜਿਹੜਾ 600 ਯੂਨਿਟ ਤੋਂ ਬਿੱਲ ਵੱਧ ਹੈ, ਉਹਦਾ 8 ਰੁਪਏ ਯੂਨਿਟ ਦੇ ਕਰੀਬ ਉਹ ਬਿੱਲ ਆਏਗਾ। ਅਸੀਂ ਦੇਖਦੇ ਹਾਂ ਵੀ ਲਗਾਤਾਰ ਜਿਹੜੀਆਂ ਦੀ ਨੀਤੀਆਂ ਨੇ, ਕਹਿਣੀ ਤੇ ਕਰਨੀ ਵਿੱਚ ਬੜਾ ਫਰਕ ਆ ਰਿਹਾ। ਜਿਹੜੇ ਲੋਕਾਂ ਨੇ ਕਹਿੰਦੇ ਸੀ ਅਸੀਂ ਚੁਣਿਆ, ਜਿਹਦੇ ਇਹ ਕਹਿੰਦੇ ਨਹੀਂ ਪੰਜਾਬ ਸਰਕਾਰ ਸਕਦੀ ਸੀ ਵੀ ਸਾਡੇ ਦਰਵਾਜ਼ੇ ਮੁਲਾਜ਼ਮਾਂ ਲਈ, ਖਪਤਕਾਰਾਂ ਲਈ, ਆਮ ਲੋਕਾਂ ਲਈ ਵੱਲੋਂ ਖੁੱਲੇ ਨੇ, ਪਰ ਦੋਸਤੋ ਉਹਦੇ ਉਲਟ ਜਿਹੜੇ ਬਣਨ ਤੋਂ ਬਾਅਦ ਉਹੀ ਜਿਹੜਾ ਇਹਨਾਂ ਦਾ ਕਲਚਰ, ਜਿਹੜਾ ਵੀਆਈਪੀ ਕਲਚਰ ਉਹਨਾਂ ਨੇ ਅਪਣਾ ਲਿਆ, ਉਹੀ ਵੀਆਈਪੀ ਸਿਕਿਉਰਿਟੀ, ਉਹੀ ਆਪਣੇ ਚਹੇਤਿਆਂ ਨੂੰ ਖੁਸ਼ ਕਰਨ ਦੀ ਗੱਲ ਉਹ ਲਗਾਤਾਰ ਅਪਣਾ ਰਹੀ ਜੀ।
ਤੁਹਾਡਾ ਸ਼ੁਭ ਨਾਮ ਜੀ?
ਹਰੀਸ਼ ਚੰਦਰ।
ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਸਰਕਾਰ ਮੰਗਾਂ ਮੰਨ ਕੇ ਲਾਗੂ ਨਹੀਂ ਕਰ ਰਹੀ, ਧਰਨਾ ਲਗਾਇਆ ਗਿਆ ਹੈ। ਇਹ ਧਰਨਾ ਕਿੰਨੇ ਦਿਨ ਚੱਲੇਗਾ ਤੇ ਹੋਰ ਕਿੱਥੇ ਕਿੱਥੇ ਲੱਗਿਆ ਜੀ?
ਇਹ ਜਿਹੜੀ ਸਾਡੀ ਸੂਬਾ ਕਮੇਟੀ EMPLOYEES joint form ਤੇ ਏਕਤਾ ਮੰਚ ਵੱਲੋਂ ਪਹਿਲਾਂ 3 ਦਿਨ ਦਾ ਮਿੱਥਿਆ ਗਿਆ, 3 ਦਿਨ ਦੀ ਮਾਸ ਕੈਜੂਅਲਿਟੀ ਦਾ ਮਿੱਥਿਆ ਗਿਆ ਹੈ। ਜੇਕਰ ਸਾਨੂੰ 3 ਦਿਨ ਦੌਰਾਨ ਜੇਕਰ ਸਰਕਾਰ ਮੰਗਾਂ ਨਹੀਂ ਮੰਨਦੀ, ਤਾਂ ਜੇ ਸਾਨੂੰ ਉੱਪਰੋਂ ਕਾਲ ਆਉਂਦੀ ਹੈ ਵੀ ਇਹ ਜਿਹੜਾ 3 ਦਿਨ ਤੋਂ ਵਧਾਇਆ ਜਾਏਗਾ, ਤਾਂ ਇਹ ਵਧਾਇਆ ਵੀ ਜਾ ਸਕਦਾ ਹੈ। ਇਸ ਦਾ ਕੋਈ ਸਮਾਂ ਨਹੀਂ ਹੈ, ਅਣਮਿੱਥੇ ਸਮੇਂ ਤੱਕ ਵੀ ਵਧਾਇਆ ਜਾ ਸਕਦਾ ਹੈ।
ਮੁੱਖ ਮੰਗਾਂ ਕੀ ਕੀ ਰਹਿਣਗੀਆਂ?
ਮੁੱਖ ਮੰਗਾਂ ਹੈ ਜਿਵੇਂ ਸਾਡੇ ਜਿਹੜੇ ਮੁਲਾਜ਼ਮ ਜਿਹੜੇ ਕਿ ਡਿਊਟੀ ਦੌਰਾਨ ਸ਼ਹੀਦ ਹੋ ਜਾਂਦੇ ਆ, ਤਾਂ ਉਹਨਾਂ ਨੂੰ ਸ਼ਹੀਦੀ ਦਾ ਦਰਜਾ ਦੇ ਕੇ ਉਹਨਾਂ ਨੂੰ 1 ਕਰੋੜ ਸਹਾਇਤਾ ਰਾਸ਼ੀ ਦਿੱਤੀ ਜਾਵੇ। ਜਿਹੜੇ ਡੀਏ ਦੀਆਂ ਕਿਸ਼ਤਾਂ ਜਿਹੜੀਆਂ ਨਹੀਂ ਦਿੱਤੀਆਂ ਜਾ ਰਹੀਆਂ, ਉਹ ਜਾਰੀ ਕੀਤੀਆਂ ਜਾਣ। ਜਿਹੜੇ ਕਿ ਮੁਲਾਜ਼ਮ ਸਾਥੀ ਹੈ, ਜਿਨ੍ਹਾਂ ਨੂੰ ਇੱਕੋ ਹੀ ਜਿਹੜੇ ਕੈਡਰ ਤੇ ਨੌਕਰੀ ਕਰ ਰਹੇ, ਉਹਨਾਂ ਨੂੰ ਤਿੰਨ ਤਿੰਨ ਸਕੇਲ ਲੱਗ ਰਹੇ ਹੈ, ਉਹਨਾਂ ਦਾ ਸਕੇਲ ਇੱਕੋ ਕੀਤਾ ਜਾਏ। ਤੇ ਜਿਹੜਾ ਹੋਰ ਕਈ ਮੰਗਾਂ ਨੇ, ਡੀਏ ਦੀ ਕਿਸ਼ਤਾਂ ਹੋ ਗਈਆਂ, 9 ਸਾਲਾਂ, 16 ਸਾਲਾਂ, 23 ਸਾਲਾਂ ਸਕੇਲ ਹੋ ਗਿਆ, ਇਹ ਤੁਰੰਤ ਲਾਗੂ ਕੀਤੇ ਜਾਣ।
ਤੁਹਾਡਾ ਸ਼ੁਭ ਨਾਮ ਜੀ?
ਸੋਨਮ ਮਿਗਲਾਣੀ।
ਜਿਵੇਂ ਇਹਨਾਂ ਦੱਸਿਆ ਵੀ ਧਰਨਾ ਅੱਗੇ ਵੀ ਜਾਰੀ ਰਹਿ ਸਕਦਾ ਹੈ, ਇਸ ਦੌਰਾਨ ਬਿਜਲੀ ਬੋਰਡ ਦੇ ਜਿੰਨੇ ਮੁਲਾਜ਼ਮ ਨੇ, ਕੋਈ ਟੈਕਨੀਕਲ ਫਾਲਟ ਆਉਂਦਾ ਹੈ, ਕੋਈ ਦੂਸਰਾ ਆਉਂਦਾ, ਉਹ ਕੰਮ ਹੋਵੇਗਾ ਜਾਂ ਨਹੀਂ ਹੋਵੇਗਾ, ਲੋਕਾਂ ਨੂੰ ਕਿਵੇਂ ਸਾਹਮਣਾ ਕਰਨਾ ਪਏਗਾ?
ਇਸ ਤਰ੍ਹਾਂ ਜੀ, ਅਸੀਂ PSB EB EMPLOYEES joint forum, ਬਿਜਲੀ ਮੁਲਾਜ਼ਮ ਏਕਤਾ ਮੰਚ ਤੇ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਦੇ ਸੱਦੇ ਤੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਜੋ ਸਾਡੀਆਂ 31/7 ਨੂੰ ਬਿਜਲੀ ਮੰਤਰੀ ਦੇ ਨਾਲ, ਮੈਨੇਜਮੈਂਟ ਦੇ ਨਾਲ ਜੋ ਸਹਿਮਤੀਆਂ ਬਣੀਆਂ ਸੀ, ਉਹਨਾਂ ਨੂੰ ਲਾਗੂ ਕਰਨ ਦੇ ਵਾਸਤੇ ਸਰਕਾਰ ਨੇ, ਮੈਨੇਜਮੈਂਟ ਨੇ 15 ਦਿਨ ਦਾ ਸਮਾਂ ਮੰਗਿਆ ਸੀ।
15 ਅਗਸਤ ਤੱਕ ਦਾ ਇਹਨਾਂ ਨੇ ਕਿਹਾ ਸੀ ਕਿ ਸਾਰੀਆਂ ਜਿਹੜੀਆਂ ਬਣੀਆਂ ਸਹਿਮਤੀਆਂ ਨੂੰ ਲਾਗੂ ਕਰ ਦਿਆਂਗੇ, ਉਹਨਾਂ ਨੂੰ ਨਹੀਂ ਲਾਗੂ ਕੀਤਾ ਗਿਆ। ਉਸ ਤੋਂ ਬਾਅਦ ਅਸੀਂ 21 ਤਰੀਕ ਤੋਂ ਲੈ ਕੇ 31 ਤਰੀਕ, 31/8 ਤੱਕ ਵਰਕ ਟੂ ਰੂਲ ਦਾ, ਜਿਹਦੇ ਵਿੱਚ ਅਸੀਂ ਬਣਦੀ ਡਿਊਟੀ ਕਰਨੀ ਹੁੰਦੀ ਹੈ 8 ਘੰਟੇ, ਉਹ ਅਸੀਂ ਪ੍ਰੋਗਰਾਮ ਦਿੱਤਾ ਸੀ। ਪਰ ਮੈਨੇਜਮੈਂਟ ਤੇ ਸਰਕਾਰ ਤੇ ਫਿਰ ਵੀ ਕੋਈ ਜੂੰ ਤੇ ਉਹਨਾਂ ਨਹੀਂ ਸਰਕੀ। ਉਸ ਤੋਂ ਬਾਅਦ ਉਸ ਵਰਕ ਟੂ ਰੂਲ ਨੂੰ 30/9 ਤੱਕ ਵਧਾਇਆ ਗਿਆ ਹੈ। ਉਸੇ ਸੰਘਰਸ਼ ਨੂੰ ਅੱਗੇ ਵਧਾਉਂਦਿਆਂ ਹੋਇਆਂ ਜਿਹੜਾ ਅਸੀਂ 3 ਦਿਨ ਦੀ ਇਹ ਜਿਹੜੀ ਹੈ ਮਾਸਿਕ ਕੈਜੂਅਲ ਲੀਵ ਤੇ 3 ਦਿਨ ਦੀ ਅਸੀਂ ਇਹ ਸਾਰੇ ਪੰਜਾਬ ਦੇ ਵਿੱਚ ਸਾਰੇ ਹੀ ਮੁਲਾਜ਼ਮ, ਤਕਰੀਬਨ 99% ਜਿਹੜੇ ਮੁਲਾਜ਼ਮ ਨੇ, ਉਹ ਮਾਸਕ ਛੁੱਟੀ ਤੇ ਨੇ।
ਇਹ ਪੂਰੇ ਪੰਜਾਬ 'ਚ ਚੱਲੇਗੀ?
3 ਦਿਨ ਦੀ ਛੁੱਟੀ ਤੇ ਅਸੀਂ ਚੱਲ ਰਹੇ ਹਾਂ। ਜੇਕਰ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਵੀ ਸਾਡਾ ਕੋਈ ਠੋਸ ਮਸਲਾ, ਕਿਉਂਕਿ ਕੋਈ ਮੰਗ, ਜਿਹੜੀਆਂ ਮੰਗਾਂ ਤੇ ਸਹਿਮਤੀ ਬਣ ਚੁੱਕੀ ਹੈ ਸਰਕਾਰ ਦੇ ਨਾਲ, ਮੈਨੇਜਮੈਂਟ ਦੇ ਨਾਲ, ਉਹਨਾਂ ਨੂੰ ਲਾਗੂ ਕਰਨ ਤੋਂ ਜਿਹੜੀ ਹੈ ਸਰਕਾਰ ਤੇ ਮੈਨੇਜਮੈਂਟ ਉਹ ਆਨਾਕਾਨੀ ਕਰ ਰਹੀ ਹੈ। ਉਹਨੂੰ ਜਿੰਨਾ ਚਿਰ ਉਹ ਲਾਗੂ ਨਹੀਂ ਕਰਦੇ, ਇਹ 3 ਦੇ ਹੋ ਸਕਦਾ ਹੈ 13 ਦਿਨ ਵੀ ਜਾਂ ਲੰਮੇ ਸਮੇਂ ਤੱਕ ਇਹ ਵੱਧ ਸਕਦਾ ਹੈ। ਜਿੱਥੋਂ ਤੱਕ ਮੰਗਾਂ ਦਾ ਸਵਾਲ ਹੈ, ਇੱਕ ਤਾਂ ਜਿਹੜੇ ਸਾਡੇ ਸਾਥੀਆਂ ਨੇ ਵੀ ਦੱਸਿਆ ਹੈ ਕਿ ਜਿਹੜੇ ਸਾਡੇ ਸਾਥੀ ਘਾਤਕ ਹਾਦਸੇ ਦੇ ਵਿੱਚ ਸ਼ਿਕਾਰ ਹੁੰਦੇ ਨੇ, ਉਹਨਾਂ ਨੂੰ 1 ਕਰੋੜ ਦੇ ਮੁਆਵਜ਼ਾ ਰਾਸ਼ੀ ਅਤੇ ਸ਼ਹੀਦ ਦਾ ਦਰਜਾ ਦਿਵਾਉਣ ਦਾ। ਦੂਸਰਾ ਜਿਹੜਾ ਸਭ ਤੋਂ ਵੱਡਾ ਸਾਡਾ ਬਰਨਿੰਗ ਇਸ਼ੂ ਹੈ, ਸਾਡੇ ਜਿਹੜੇ 295/19 ਦੇ ਵਿੱਚ ਸਹਾਇਕ ਲਾਈਨਮੈਨ ਆਏ ਸਨ, ਉਹਨਾਂ ਦੇ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ, ਜਿਹਨੂੰ ਉਹ ਇਸ਼ੂ ਬਣਾ ਕੇ ਉਹਨਾਂ ਨੇ ਸਾਡੇ ਸਾਥੀਆਂ ਦੀਆਂ ਤਨਖਾਹਾਂ ਰੋਕੀਆਂ ਹੋਈਆਂ ਨੇ। ਤਨਖਾਹਾਂ ਜਾਰੀ ਨਹੀਂ ਕੀਤੀਆਂ ਜਾ ਰਹੀਆਂ। ਉਹਨਾਂ ਨੂੰ 4-4 ਸਾਲ ਦਾ ਸਮਾਂ ਨਿਗੁਣੀਆਂ ਤਨਖਾਹਾਂ ਦੇ ਵਿੱਚ ਉਹ ਆਪਣਾ ਗੁਜ਼ਾਰਾ ਕਰ ਰਹੇ ਨੇ। 17/9 ਨੂੰ ਕੋਰਟ ਦੇ ਵਿੱਚ ਉਹਦੀ ਤਰੀਕ ਹੈ। ਤੋ ਅਸੀਂ ਇਹ ਸਾਰੀਆਂ ਜਥੇਬੰਦੀਆਂ ਦੇ ਵੱਲੋਂ ਮੰਗ ਕਰਦੇ ਹਾਂ ਸਰਕਾਰ ਤੋਂ, ਮੈਨੇਜਮੈਂਟ ਤੋਂ ਕਿ ਉੱਥੇ ਜਿਹੜੀ 17 ਦੇ ਵਿੱਚ ਆਪਣਾ ਮਜ਼ਬੂਤ ਪੱਖ ਮੈਨੇਜਮੈਂਟ ਸਰਕਾਰ ਰੱਖੇ, ਤਾਂ ਕਿ ਉਹਨਾਂ ਸਾਥੀਆਂ ਦਾ ਜਿਹੜਾ ਮਸਲਾ ਹੱਲ ਹੋ ਸਕੇ ਤੇ ਉਹ ਸਾਥੀ ਵੀ ਆਪਣਾ ਖੁਸ਼ਹਾਲ ਜੀਵਨ ਜਿਉਣ ਕਰ ਸਕਣ।
ਤੁਹਾਡਾ ਸ਼ੁਭ ਨਾਮ ਜੀ?
ਮਲਕੀਤ ਸਿੰਘ, ਮੰਡਲ ਪ੍ਰਧਾਨ, ਟੈਕਨੀਕਲ ਸਰਵਿਸ ਯੂਨੀਅਨ ਫਾਜ਼ਿਲਕਾ।
ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਹੜਤਾਲ 3 ਰੋਜ਼ਾ ਸਮੂਹਿਕ ਛੁੱਟੀ ਦੇ ਰੂਪ ਵਿੱਚ ਚੱਲੇਗੀ। ਇਸ ਦੌਰਾਨ ਕੋਈ ਬਿਜਲੀ ਬੋਰਡ ਦੇ ਵਿੱਚ, ਕੋਈ ਬਾਜ਼ਾਰ ਦੇ ਵਿੱਚ, ਘਰਾਂ ਤੇ ਟੈਕਨੀਕਲੀ ਫਾਲਟ ਆਉਂਦਾ, ਉਹ ਠੀਕ ਹੋਵੇਗਾ ਜਾਂ ਨਹੀਂ ਹੋਵੇਗਾ?
ਦੇਖੋ ਜੀ, ਅਸੀਂ ਪਬਲਿਕ ਨੂੰ ਪਰੇਸ਼ਾਨ ਕਰਕੇ ਰਾਜੀ ਨਹੀਂ ਹੈਗੇ। ਅਸੀਂ 24 ਘੰਟੇ ਉਹਨਾਂ ਦੀ, ਮਤਲਬ, ਉਹ ਵਧੀਆ ਚੈਨ ਦੀ ਨੀਂਦ ਸੌਣ, ਉਹਨਾਂ ਨੂੰ ਲਾਈਟ ਦੀ ਪਰੇਸ਼ਾਨੀ ਨਾ ਆਵੇ। ਪਿਛਲੀ
ਪਰ ਸਰਕਾਰ ਨੇ ਤੁਹਾਡੇ
ਜੇ ਹੁਣ ਇਹੋ ਜਿਹੀ ਦਿੱਕਤ ਆਉਂਦੀ ਹੈ ਤਾਂ ਉਹ ਸਾਰੀ ਸਿਰਦਰਦੀ ਮੈਨੇਜਮੈਂਟ ਦੀ ਹੈ। ਪਬਲਿਕ ਦਾ ਜਿਹੜਾ ਰੋਸ ਹੈ, ਉਹ ਸਰਕਾਰ ਖਿਲਾਫ ਹੋਣਾ ਚਾਹੀਦਾ ਹੈ, ਮੈਨੇਜਮੈਂਟ ਦੇ ਖਿਲਾਫ ਹੋਣਾ ਚਾਹੀਦਾ ਹੈ। ਸਾਡੀਆਂ ਕੋਈ ਇਹੋ ਜਿਹੀਆਂ ਇੰਨੀਆਂ ਤਕੜੀਆਂ ਮੰਗਾਂ ਨਹੀਂ ਹੈਗੀਆਂ ਵੀ ਜੋ ਇਹ ਮੰਨ ਨਾ ਸਕਣ। ਹਾਈ ਕੋਰਟ ਸਰਕਾਰ ਦੇ ਖਿਲਾਫ ਕੋਈ ਫੈਸਲਾ ਦੇ ਦੇਵੇ ਵੀ ਇਹ ਐ ਤੁਸੀਂ ਐ ਕਰਨਾ ਹੈ, ਉਹ ਇਹ ਮੰਨਣ ਤੋਂ ਭੱਜ ਜਾਂਦੇ ਹੈ। ਪਰ ਜਦੋਂ ਹੁਣ ਅਸੀਂ 295/19 ਵਿੱਚ ਭਰਤੀ ਹਾਂ, ਸਾਨੂੰ 5 ਸਾਲ ਹੋਣ ਚੱਲੇ ਹੈ, 10,000 ਤਨਖਾਹ ਤੇ ਸਾਡੇ ਕੋਲੋਂ ਕੰਮ ਲੈ ਰਹੇ ਹੈ। LMHT ਤੇ ਕੰਮ ਕਰਨ ਨੂੰ ਆਥੋਰਾਈਜ਼ ਨਹੀਂ ਹੈਗਾ, ਪਰ ਨਾ ਮੈਨੇਜਮੈਂਟ ਲਾਈਨਮੈਨ ਬਣਾ ਰਹੀ ਹੈ, ਨਾ ਏਲਮਾਂ ਦਾ ਜਿਹੜਾ ਤਨਖਾਹ ਵੀ ਨਹੀਂ ਦੇ ਰਹੀ। ਕਈ ਸਾਥੀ ਡਿਪਰੈਸ਼ਨ ਦੇ ਵਿੱਚ ਸ਼ਿਕਾਰ ਵੀ ਬਹੁਤ, ਹਾਦਸਿਆਂ ਦੇ ਬਹੁਤ ਵੀ ਸ਼ਿਕਾਰ ਹੋ ਗਏ। ਮਤਲਬ ਇਹ ਸਭ ਮੈਨੇਜਮੈਂਟ ਜਿਹੜੀ ਹੈ, ਸਰਕਾਰ ਹੈ, ਮਿਲ ਕੇ ਗੰਦੀਆਂ ਚਾਲਾਂ ਖੇਡ ਰਹੀ ਹੈ। ਪਰ ਇਹ ਬਹੁਤ ਟਾਈਮ ਚੱਲ ਗਿਆ, ਹੁਣ ਨਹੀਂ ਚੱਲਣਾ ਜੀ।
ਹੁਣ ਜਦੋਂ ਇਹ ਮਾਸ ਲੀਵ ਚਾਲੂ ਹੋਈ ਹੈ, ਹੁਣ ਪਬਲਿਕ ਤੋਂ ਅਸੀਂ ਮਾਫੀ ਚਾਹੁੰਦੇ ਹਾਂ, ਪਰ ਜਿੰਨੇ ਦਿਨ ਹੋ ਸਕਦਾ ਹੈ, ਇਹ 10 ਦਿਨ ਵੀ ਜਾ ਸਕਦੀ ਹੈ, 12 ਦਿਨ ਵੀ ਜਾ ਸਕਦੀ ਹੈ। ਸਰਕਾਰ ਕਰਨਾ ਚਾਹਵੇ ਤਾਂ ਮੰਗਾਂ ਪੂਰੀਆਂ ਕਰਕੇ ਇੱਕ ਦਿਨ ਦੇ ਵਿੱਚ ਵੀ ਇਹਨੂੰ ਖਤਮ ਕਰ ਸਕਦੀ ਹੈ ਸਰਕਾਰ ਦੇ ਉੱਪਰ।
ਤੁਹਾਡਾ ਨਾਮ ਜੀ?
ਮੇਰਾ ਨਾਮ ਪ੍ਰਦੀਪ ਕੁਮਾਰ ਜੀ, ਮੀਤ ਪ੍ਰਧਾਨ ਖੋਈਖੇੜਾ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।